ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੀਆਂ ਕਿੱਲਾਂ ਲਾਈਆਂ ਗਈਆਂ ਸੀ ਸੜਕ ਦੇ ਵਿਚਾਲੇ ਕੇਂਦਰ ਸਰਕਾਰ ਦੇ ਵੱਲੋਂ, ਉਹਨਾਂ ਨੂੰ ਹੁਣ ਪੱਟਿਆ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਸੜਕ ਦੇ ਵਿਚਾਲੇ ਜਿਹੜੀਆਂ ਕਿੱਲਾਂ ਲਗਾਈਆਂ ਹੋਈਆਂ ਸੀਗੀਆਂ ਉਹਨਾਂ ਨੂੰ ਹਟਾਇਆ ਜਾ ਰਿਹਾ, ਮੌਕੇ ਤੋਂ ਪੱਟਿਆ ਜਾ ਰਿਹਾ। ਜਿੱਥੇ ਸਾਰੇ ਇੰਤਜ਼ਾਮ ਕੀਤੇ ਹੋਏ ਸੀ ਉਹ ਹਟਾ ਦਿੱਤੇ ਗਏ ਆ। ਤਾਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਸ਼ੰਭੂ ਬਾਰਡਰ ਤੇ ਜਿਹੜੀ ਪੁਲ ਦੇ ਉੱਪਰ ਤਿੱਖੀਆਂ ਕਿੱਲਾਂ ਲਾਈਆਂ ਹੋਈਆਂ ਸੀ ਇਹਨਾਂ ਨੂੰ ਪੱਟਿਆ ਜਾ ਰਿਹਾ, ਕਿਉਂਕਿ ਜਦੋਂ ਪਿਛਲੀ ਵਾਰ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਔਰ ਉਸ ਦੌਰਾਨ ਮੌਕੇ ਦੇ ਉੱਪਰ ਕਿ ਟਰੈਕਟਰ ਟਰਾਲੀਆਂ ਨਾ ਲੰਘ ਸਕਣ, ਟਰੈਕਟਰ ਜਾ ਨਾ ਸਕਣ, ਇਸ ਤਰ੍ਹਾਂ ਦੇ ਕਰੜੇ ਇੰਤਜ਼ਾਮ ਸੀ, ਕਿੱਲ ਠੋਕੇ ਹੋਏ ਸੀਗੇ। ਤਾਂ ਉਹਨਾਂ ਨੂੰ ਹੁਣ ਕਿੱਲਾਂ ਨੂੰ ਪੱਟਿਆ ਜਾ ਰਿਹਾ, ਇਹਨਾਂ ਨੂੰ ਹਟਾਇਆ ਜਾ ਰਿਹਾ, ਪਾਸੇ ਕੀਤਾ ਜਾ ਰਿਹਾ ਤਾਂ ਕਿ ਇਹ ਹਾਈਵੇ ਖੋਲ੍ਹਿਆ ਜਾ ਸਕੇ। ਤਾਂ ਇਹ ਸਾਰਾ ਸਿਸਟਮ ਹਟਾ ਕੇ ਪਾਸੇ ਕਰ ਦਿੱਤਾ ਜਾਣਾ। ਤਾਂ ਹਰਿਆਣੇ ਵਾਲੇ ਪਾਸਿਓਂ ਹਾਈਵੇ ਖੁੱਲਣ ਜਾ ਰਿਹਾ ਹੈ। ਹਰਿਆਣੇ ਵਾਲੇ ਪਾਸਿਓਂ ਜਿਹੜੇ ਇੰਤਜ਼ਾਮ ਸੀਗੇ ਉਹਨਾਂ ਨੂੰ ਹਟਾ ਦਿੱਤਾ ਗਿਆ, ਕਿਉਂਕਿ ਜਿੱਥੇ ਇੱਕ ਪਾਸੇ ਪੰਜਾਬ ਵਾਲੇ ਪਾਸਿਓਂ ਬੈਰੀਕੇਡ ਹਟਾ ਦਿੱਤੇ ਗਏ ਆ, ਪੰਜਾਬ ਵਾਲੇ ਪਾਸਿਓਂ ਜਦੋਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਕਿਸਾਨਾਂ ਨੂੰ ਫੜਨ ਤੋਂ ਬਾਅਦ ਮੌਕੇ ਤੋਂ ਉਹਨਾਂ ਦੇ ਟਰੈਕਟਰ ਟਰਾਲੀਆਂ ਪਾਸੇ ਕਰਕੇ ਹਾਈਵੇ ਖੁਲਵਾਇਆ ਜਾ ਰਿਹਾ, ਤਾਂ ਉੱਥੇ ਹੀ ਇਹ ਜਿਹੜੇ ਇੰਤਜ਼ਾਮ ਕੇਂਦਰ ਸਰਕਾਰ ਵੱਲੋਂ ਕੀਤੇ ਹੋਏ ਸੀਗੇ ਇਹਨਾਂ ਨੂੰ ਵੀ ਖੋਲ ਦਿੱਤਾ ਗਿਆ, ਇਹਨਾਂ ਨੂੰ ਵੀ ਹਟਾ ਦਿੱਤਾ ਗਿਆ, ਪਾਸੇ ਕੀਤਾ ਜਾ ਰਿਹਾ। ਇਸ ਪਾਸੇ ਆ ਜਿਹੜੇ ਬੈਰੀਕੇਡ ਨੇ ਇਹਨਾਂ ਨੂੰ ਵੀ ਹਟਾ ਦਿੱਤਾ ਜਾਣਾ, ਪਾਸੇ ਕਰ ਦਿੱਤਾ ਜਾਣਾ। ਤਾਂ ਉਧਰ ਦੇਖ ਸਕਦੇ ਹੋ ਹਰਿਆਣੇ ਵਾਲੇ ਪਾਸੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਮੌਕੇ ਦੇ ਉੱਪਰ ਤਾਇਨਾਤ ਆ, ਮੌਕੇ ਦਾ ਮੁਆਇਨਾ ਕਰਨ ਦੇ ਲਈ ਪਹੁੰਚੇ ਹੋਏ ਨੇ ਹਰਿਆਣਾ ਪੁਲਿਸ ਦੇ ਜਵਾਨ ਵੀ। ਤਾਂ ਜਿੰਨਾ ਵੀ ਇੰਤਜ਼ਾਮ ਸੀਗਾ ਕਰੜਾ ਇੰਤਜ਼ਾਮ ਕੀਤਾ ਹੋਇਆ ਸੀ, ਕਿਉਂਕਿ ਕਿਸਾਨ ਅੱਗੇ ਨਾ ਵੱਧ ਸਕਣ। ਇੱਕ ਵਾਰ ਜਦੋਂ ਪਹਿਲਾ ਅੰਦੋਲਨ ਚੱਲਿਆ ਤਾਂ ਉਸ ਵੇਲੇ ਕਿਸਾਨ ਦਿੱਲੀ ਦੇ ਬਾਰਡਰ ਤੇ ਪਹੁੰਚ ਗਏ ਸੀ, ਪਰ ਇਸ ਵਾਰ ਹਰਿਆਣਾ ਦੇ ਬਾਰਡਰ ਤੇ ਉਹਨਾਂ ਨੂੰ ਰੋਕ ਲਿਆ ਗਿਆ ਸੀ। ਤਾਂ ਕਿਸਾਨਾਂ ਨੇ ਬੇਸ਼ੱਕ ਕਿਸਾਨਾਂ 'ਚ ਫੁੱਟ ਪੈ ਗਈ ਸੀ, ਉਹਨਾਂ ਨੇ ਸਬਕ ਨਹੀਂ ਲਿਆ, ਪਰ ਇਹ ਕਿਹਾ ਜਾ ਸਕਦਾ ਕਿ ਸਰਕਾਰ ਨੇ ਸਬਕ ਲੈ ਲਿਆ ਸੀ ਕਿ ਜੋ ਮਰਜ਼ੀ ਹੋਵੇ ਕਿਸਾਨ ਪੰਜਾਬ ਦਾ ਬਾਰਡਰ ਨਹੀਂ ਲੰਘਣੇ ਚਾਹੀਦੇ। ਤਾਂ ਇਹ ਇੰਤਜ਼ਾਮ ਉਹੀ ਸੀਗੇ ਕਿ ਪੰਜਾਬ ਦਾ ਬਾਰਡਰ ਜਿਸ ਕਰਕੇ ਕਿਸਾਨ ਨਹੀਂ ਲੰਘ ਪਾਏ ਜਾਂ ਲੰਘਣ ਨਹੀਂ ਦਿੱਤਾ ਗਿਆ, ਜੋ ਮਰਜ਼ੀ ਸਮਝ ਸਕਦੇ ਹੋ ਤੁਸੀਂ। ਤਾਂ ਇਹ ਇੰਤਜ਼ਾਮ ਸੀਗੇ ਉਸ ਵੇਲੇ, ਕਰੜੇ ਇੰਤਜ਼ਾਮ ਕੀਤੇ ਗਏ ਤਾਂ ਕਿ ਇਹਨਾਂ ਤੋਂ ਅੱਗੇ ਕਿਸਾਨ ਲੰਘ ਨਹੀਂ ਪਾਏ। ਵੱਡੇ ਵੱਡੇ ਵਾਟਰ ਕੈਨਨ ਲਗਾਏ ਹੋਏ ਸੀਗੇ ਔਰ ਜਿਹੜੇ ਵੱਡੀਆਂ ਵੱਡੀਆਂ ਮਸ਼ੀਨਾਂ ਜੋ ਹੰਝੂ ਗੈਸ ਦੇ ਗੋਲੇ ਸੁੱਟਣ ਵਾਲੀਆਂ ਸੀਗੀਆਂ ਉਹ ਲਗਾਈਆਂ ਹੋਈਆਂ ਸੀਗੀਆਂ ਮੌਕੇ ਦੇ ਉੱਪਰ। ਤਾਂ ਇਸ ਤੋਂ ਬਾਅਦ ਫਿਰ ਆਹ ਇੰਤਜ਼ਾਮ, ਫਿਰ ਅੱਗੇ ਇਹਦੇ ਉੱਪਰ ਵੀ ਕਿੱਲ ਲੱਗੇ ਹੋਏ ਸੀਗੇ। ਇਹ ਜਿਹੜਾ ਦੇਖੋ, ਦੇਖ ਸਕਦੇ ਹੋ ਤੁਸੀਂ, ਇੱਕ ਸਪੀਡ ਬ੍ਰੇਕਰ ਟਾਈਪ ਬਣਾਇਆ ਹੋਇਆ ਜਿਹੜਾ, ਤਾਂ ਕਿ ਸਾਧਨ ਈਜ਼ੀਲੀ ਲੰਘ ਨਾ ਸਕੇ। ਤਾਂ ਉਸ ਤੋਂ ਬਾਅਦ ਹੁਣ ਪਰਲੇ ਬੰਨੇ ਦੇਖੋ ਤੁਸੀਂ, ਪਰਲੇ ਬੰਨੇ ਇਹ ਵੱਡੇ ਬੈਰੀਕੇਡ ਸੀਗੇ ਹਰਿਆਣੇ ਵਾਲੇ ਪਾਸੇ, ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਵੀ ਹਟਾਇਆ ਜਾ ਰਿਹਾ। ਔਰ ਪਰਲੇ ਬੰਨੇ ਜੋ ਵੀ ਸਾਜੋ ਸਮਾਨ ਸੀ, ਵੱਡੇ ਟਰੱਕ ਜਿਹੜੇ ਭਰ ਕੇ ਉਹਨਾਂ ਨੂੰ ਪਾਸੇ ਲੈ ਕੇ ਜਾਇਆ ਜਾ ਰਿਹਾ ਮੌਕੇ ਦੇ ਉੱਪਰ। ਤਾਂ ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ ਜਿੱਥੇ ਹਰਿਆਣਾ ਵਾਲੇ ਪਾਸਿਓਂ ਜਿਹੜੇ ਇੰਤਜ਼ਾਮ ਕੀਤੇ ਹੋਏ ਸੀ ਉਹਨਾਂ ਨੂੰ ਹਟਾ ਕੇ ਪਾਸੇ ਕੀਤਾ ਜਾ ਰਿਹਾ। ਜਿੰਨੇ ਵੀ ਮੁਲਾਜ਼ਮ ਹਰਿਆਣਾ ਦੇ ਲੱਗੇ ਹੋਏ ਆ ਇਹਨਾਂ ਦੇ ਵੱਲੋਂ ਇਹ ਤਿਆਰੀਆਂ ਸੀਗੀਆਂ ਕੀਤੀਆਂ ਹੋਈਆਂ ਹਟਾਉਣ ਦੀਆਂ। ਤਾਂ ਇਹ ਜਿੰਨਾ ਵੀ ਸਮਾਨ ਹੈ ਇਸ ਪਾਸੇ ਇਹਨਾਂ ਨੂੰ ਹਟਾ ਕੇ ਹੁਣ ਪਾਸੇ ਕਰ ਦੇਣਾ, ਕਿਉਂਕਿ ਆ ਬੈਰੀਕੇਡ ਜਿਹੜੇ ਸੀਗੇ ਇਹ ਬੈਰੀਕੇਡ ਵੀ ਅੱਜ ਮਸ਼ੀਨ ਦੇ ਨਾਲ ਹਟਾ ਦੇਣੇ ਆ, ਹਾਈਡਰਾ ਦੇ ਨਾਲ ਇਹ ਬੈਰੀਕੇਡ ਹਟਾ ਕੇ ਵੀ ਪਾਸੇ ਕਰ ਦਿੱਤੇ ਜਾਣੇ ਆ। ਉਸ ਔਰ ਇੱਥੋਂ ਹੀ ਟੀਅਰ ਗੈਸ ਦੇ ਗੋਲੇ ਦਾਗੇ ਜਾਂਦੇ ਸੀ ਕਿਸਾਨਾਂ ਤੇ। ਇੱਧਰਲੇ ਬੰਨੇ ਹੀ ਪੂਰੀ ਫੋਰਸ ਜਿਹੜੀ ਆ ਇੱਥੇ ਖੜੀ ਹੋਈ ਨਜ਼ਰ ਆਉਂਦੀ ਸੀ। ਅੱਜ ਇਸ ਪਾਸੇ ਬੈਰੀਕੇਡ ਜਿਹੜੇ ਆ ਹਰਿਆਣੇ ਵਾਲੇ ਬੰਨੇ, ਇੱਧਰ ਫੋਰਸ ਖੜੀ ਸੀਗੀ ਸਾਰੀ ਦੀ ਸਾਰੀ। ਜਦੋਂ ਆ ਪਿਛਲੇ ਬੰਨੇ ਦੇਖੋ ਤੁਸੀਂ ਵੱਡੇ ਵੱਡੇ ਪੱਥਰ ਰੱਖੇ ਹੋਏ ਆ, ਇਹਨਾਂ ਪੱਥਰਾਂ ਤੇ ਖੜ ਕੇ ਕਿਸਾਨਾਂ ਤੇ ਹੰਝੂ ਗੈਸ ਦੇ ਗੋਲੇ ਦਾਗੇ ਜਾਂਦੇ ਸੀਗੇ। ਔਰ ਇਸ ਤੋਂ ਬਾਅਦ ਪਰਲੇ ਬੰਨੇ ਵੀ ਟੀਅਰ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਸੀ, ਵੱਡੇ ਵੱਡੇ ਵਜਰ ਵਾਹਨ ਖੜੇ ਨਜ਼ਰ ਆ ਰਹੇ ਸੀਗੇ। ਤਾਂ ਹੁਣ ਸ਼ੰਭੂ ਬਾਰਡਰ ਜਿਹੜਾ ਅੱਜ ਕਲੀਅਰ ਹੋ ਜਾਣਾ। ਪੁਲ ਦਾ ਰਸਤਾ ਜਿਹੜਾ ਹੋ ਸਕਦਾ ਇੱਕ ਇੱਕ ਦੋ ਦਿਨਾਂ ਚ, ਅੱਜ- ਅੱਜ ਤੇ ਕੱਲ ਦੇ ਵਿੱਚ ਕਲੀਅਰ ਹੋ ਜਾਵੇ, ਪਰ ਫੋਰਸ ਜਿਹੜੀ ਹੈ ਉਹ ਪਾਸੇ ਕੀਤੀ ਜਾ ਰਹੀ ਹੈ ਪੁਲ ਦੇ ਦੋਵੇਂ ਪਾਸੇ, ਯਾਨੀ ਕਿ ਆਉਣ ਵਾਲਾ ਰਾਹ ਤੇ ਜਾਣ ਵਾਲਾ ਰਾਹ, ਦੋਵੇਂ ਪਾਸੇ ਜੰਗੀ ਪੱਧਰ ਤੇ ਕੰਮ ਹਰਿਆਣੇ ਵਾਲੇ ਪਾਸਿਓਂ ਚੱਲ ਰਿਹਾ। ਕਿਸਾਨਾਂ ਨੂੰ ਜਦੋਂ ਡਿਟੇਨ ਕੀਤਾ ਗਿਆ ਕੱਲ, ਮਾਮਲਾ ਬਹੁਤ ਭਖਿਆ। ਇਸ ਨੂੰ ਲੈ ਕੇ ਚਰਚਾ ਹੋ ਰਹੀ ਹੈ ਵੱਡੇ ਪੱਧਰ ਤੇ ਕਿ ਇਹ ਹੋਇਆ ਕੀ ਹੈ। ਤਾਂ ਦੂਸਰੇ ਪਾਸੇ ਦੀ ਇਹ ਤਸਵੀਰ ਹੈ ਔਰ ਕਿਉਂਕਿ ਹਰਿਆਣਾ ਸਰਕਾਰ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਰਾਹ ਖੁਲਵਾ ਦੇਣੇ, ਔਰ ਇਹੀ ਗੱਲ ਕਹੀ ਜਾ ਰਹੀ ਸੀ ਕਿਸਾਨਾਂ ਵੱਲੋਂ ਕਿ ਰਾਹ ਤਾਂ ਅਸੀਂ ਬੰਦ ਨਹੀਂ ਕੀਤੇ, ਰਾਹ ਤਾਂ ਕੇਂਦਰ ਸਰਕਾਰ ਨੇ ਬੰਦ ਕੀਤੇ। ਤਾਂ ਹਰਿਆਣਾ ਦੇ ਸੀਨੀਅਰ ਅਫਸਰ ਨੇ, ਸ਼ਾਇਦ ਅੰਬਾਲਾ ਦੇ ਐਸਐਸਪੀ ਹੋਣਗੇ, ਮੌਕੇ ਦੇ ਉੱਪਰ ਜਿਹੜੇ ਪਹੁੰਚੇ ਨੇ, ਪੂਰਾ ਅਮਲਾ, ਪੂਰੀ ਫੋਰਸ ਪਹੁੰਚੀ ਹੋਈ ਹੈ। ਉਹ ਮੌਕੇ ਤੇ ਹਾਲਾਤ ਦੇਖਣ ਦੇ ਲਈ, ਮੌਕੇ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਆ। ਮੌਕੇ ਤੇ ਦੇਖ ਰਹੇ ਆ ਕਿ ਕਿਵੇਂ ਸਿਚੁਏਸ਼ਨ, ਕਿਸ ਸਿਚੁਏਸ਼ਨ ਦੇ ਵਿੱਚ ਕੰਮ ਚੱਲ ਰਿਹਾ ਔਰ ਕੀ ਹਾਲਾਤ ਨੇ ਮੌਕੇ ਦੇ ਉੱਪਰ। ਤਾਂ ਇਹ ਦੇਖਣ ਦੇ ਲਈ ਪਹੁੰਚੇ ਹੋਏ ਨੇ ਪੁਲਿਸ ਦੇ ਸੀਨੀਅਰ ਅਧਿਕਾਰੀ। ਵੱਡੇ ਵੱਡੇ ਬੈਰੀਕੇਡ ਜਿਹੜੇ, ਦਵਿੰਦਰ ਉਹ ਦਿਖਾ ਦਿਓ ਇੱਕ ਵਾਰ, ਹੈਡਰਾ ਦੇ ਨਾਲ ਚੱਕ ਕੇ ਪਾਸੇ ਕੀਤੇ ਜਾ ਰਹੇ ਆ। ਜਿਹੜੇ ਬੈਰੀਕੇਡ ਨੇ ਉਹਨਾਂ ਨੂੰ ਹੈਡਰਾ ਮਸ਼ੀਨ ਦੇ ਨਾਲ, ਹੈਡਰਾ ਕ੍ਰੇਨ ਦੇ ਨਾਲ ਚੱਕ ਕੇ ਪਾਸੇ ਕੀਤਾ ਜਾ ਰਿਹਾ। ਇਹ ਜਿਹੜੇ ਵੱਡੇ ਬੈਰੀਕੇਡ ਸੀ ਉਹਨਾਂ ਨੂੰ ਚੱਕ ਕੇ ਪਾਸੇ ਲੈ ਕੇ ਜਾ ਰਹੀ ਹੈ ਮਸ਼ੀਨ। ਔਰ ਇਸ ਪਾਸੇ ਵੀ ਅਸੀਂ ਲਗਾਤਾਰ ਤਸਵੀਰ ਤੁਹਾਨੂੰ ਦਿਖਾਈ ਰਹੇ ਸੀ। ਤਾਂ ਇਹ ਪੂਰਾ ਮਾਹੌਲ ਆ, ਸ਼ੰਭੂ ਬਾਰਡਰ ਦਾ ਮਾਹੌਲ ਆ ਜਿਹੜਾ ਹਰਿਆਣੇ ਵਾਲੇ ਪਾਸੇ ਦਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਸ ਪਾਸਿਓਂ ਵੀ ਆਲਮੋਸਟ ਕਲੀਅਰ ਹੋ ਚੁੱਕਿਆ ਹੁਣ ਸ਼ੰਭੂ ਬਾਰਡਰ, ਇਸ ਬੰਨਿਓ ਕਲੀਅਰ ਹੋ ਚੁੱਕਿਆ ਔਰ ਜਿਹੜੇ ਇੰਤਜ਼ਾਮ ਸੀ ਹਟਾ ਦਿੱਤੇ ਗਏ ਆ ਔਰ ਸਾਰਾ ਸਮਾਨ ਜਿਹੜਾ ਇੱਥੋਂ ਚੱਕ ਚਕਾ ਕੇ ਦੇਖੋ ਤੁਸੀਂ ਇਧਰੋਂ ਖਿੱਚ ਕੇ ਪਾਸੇ ਕੀਤਾ ਜਾ ਰਿਹਾ। ਖਿੱਚ ਕੇ ਪਾਸੇ ਕਰਕੇ ਫਿਰ ਜਿਹੜੇ ਅੱਗੇ ਟਿੱਪਰ ਖੜੇ ਆ ਜਾਂ ਟਰੱਕ ਖੜੇ ਆ ਉਹਨਾਂ ਦੇ ਵਿੱਚ ਪਾ ਕੇ ਲੈ ਜਾਇਆ ਜਾਣਾ। ਤਾਂ ਪੰਜਾਬ ਸਰਕਾਰ ਦੇ ਵੱਲੋਂ, ਹਰਿਆਣਾ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਸ਼ੰਭੂ ਬਾਰਡਰ ਖੁੱਲ ਜਾਏਗਾ ਔਰ ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਆਵਾਜਾਈ ਕਦੋਂ ਸ਼ੁਰੂ ਕੀਤੀ ਜਾਂਦੀ ਹੈ। ਪਰ ਸਖਤ ਇਤਰਾਜ਼ ਕਿਸਾਨਾਂ ਨੇ ਜਤਾਇਆ ਕਿ ਜੋ ਕੁਝ ਸਾਡੇ ਨਾਲ ਕੀਤਾ ਇਹ ਠੀਕ ਨਹੀਂ ਹੈ, ਇਹ ਜਾਇਜ਼ ਨਹੀਂ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ Vikram Singh, pro Punjab T V, Shambhu border.